ਦੇਖੋ ਸਰ, ਅੱਜ ਦੇ ਡੇਟ ਦੀ ਗੱਲ ਕਰੀਏ, ਅੱਜ ਦੇ ਜ਼ਮਾਨੇ ਦੇ ਵਿਚਕਾਰ ਪਹਿਲਾਂ ਗੱਲ ਕਰੀਏ ਆਪਾਂ, ਇੱਕ ਬਲੋਕੇਜ ਦੇ ਕਰਕੇ ਬ੍ਰੇਨ ਨੂੰ, ਸਾਡੇ ਹਾਰਟ ਨੂੰ ਜਾਂ ਕਿ ਸਾਡੀ ਔਰ ਕਈ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਸਾਨੂੰ ਪਤਾ ਵੀ ਨਹੀਂ ਲੱਗਦਾ, ਇਹੋ ਜਿਹੀਆਂ ਅਣਛੁਪੀਆਂ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਕਰ ਰਹੀਆਂ। ਕਾਰਨ ਕੀ ਆ? ਸਾਰਾ ਤੋਂ ਵੱਡਾ ਕਾਰਨ ਮੇਨ ਇੱਕ ਬਲੋਕੇਜ। ਜਦੋਂ ਬਲੋਕੇਜ ਪੈਦਾ ਹੋਊਗੀ, ਬਲੋਕੇਜ ਹੁੰਦਾ ਕੀ ਆ? ਸਾਡੀ ਇੱਕ ਨਰਵਸ ਸਿਸਟਮ ਦੇ ਵਿਚਕਾਰ ਬਲੱਡ ਦਾ ਸਰਕਲ ਘਟ ਜਾਣਾ, ਉੱਥੇ ਇੱਕ ਚਰਬੀ ਪੈਦਾ ਹੋ ਜਾਣੀ, ਉਹ ਜਾਂ ਇੱਕ ਨਰਵਸ ਬਲੌਕ ਹੋ ਜਾਣੀ, ਉਹਨੂੰ ਅਸੀਂ ਬਲੋਕੇਜ ਕਹਿ ਦਿੰਦੇ ਹਾਂ।
ਜਦੋਂ ਬੈਠ ਕੇ ਕੋਈ ਵੀ ਆਪਾਂ ਖਾਣਾ ਬਣਾਉਂਦੇ ਆ, ਪਹਿਲਾਂ ਜਿਹੜੇ ਬਜ਼ੁਰਗ ਸੀਗੇ ਹਨਾ, ਪਹਿਲਾਂ ਵਾਲੀਆਂ ਮਾਤਾ ਸੀਗੀਆਂ, ਉਹ ਖਾਣਾ ਬਣਾਉਂਦੀਆਂ ਸੀ, ਉਹ ਚੁੱਲ੍ਹਿਆਂ ਤੇ ਬਣਾਉਂਦੀਆਂ ਸੀਗੀਆਂ। ਅੱਜ ਕੱਲ ਉਹ ਮੂਵਮੈਂਟ ਹੁੰਦੀ ਸੀ, ਜਦੋਂ ਬੈਠਦੇ ਸੀ, ਉੱਠਦੇ ਸੀ, ਉਦੋਂ ਮੂਵਮੈਂਟ ਹੁੰਦੀ ਸੀ, ਸਾਰੇ ਆਰਗਨਸ ਦੀ ਮੂਵਮੈਂਟ ਹੁੰਦੀ ਸੀ।
ਇਹ ਸਾਡੇ ਨੈਚੁਰਲ ਤੌਰ ਤੇ ਕੀ ਆ, ਪਲਾਂਟਸ ਤੋਂ ਬਣੀ ਹੋਈ ਮੈਡੀਸਨ।
ਅੱਛਾ।
ਹਾਂਜੀ, ਕੁਦਰਤੀ ਟ੍ਰੀਟਮੈਂਟ ਆ। ਇਹ ਕੀ ਆ, ਉਹ ਜਿਹੜੇ ਪਲਾਂਟਸ ਆਪਣਾ ਗੱਲ ਕਰ ਲਈ ਘਰ ਦੇ ਵਿੱਚ ਘਰ ਲੱਗੇ, ਉਹਨਾਂ ਦਾ ਹੀ ਇੱਕ ਨਿਚੋੜ ਕੱਢ ਕੇ ਮੈਡੀਸਨ ਬਣਾਈ ਜਾਂਦੀ। ਜੀ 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 ਸਰ, ਕਾਰਨ ਕੀ ਆ, ਸਾਡੀ ਬਾਡੀ ਦਾ ਮੇਨ ਬਿਮਾਰੀ ਦੀ ਜੜ੍ਹ ਹੀ ਇੱਕ ਸਰਾਣਾ ਜੀ। ਦੇਖੋ ਸਰ, ਅੱਜ ਦੇ ਡੇਟ ਦੀ ਗੱਲ ਕਰੀਏ, ਅੱਜ ਦੇ ਜ਼ਮਾਨੇ ਦੇ ਵਿਚਕਾਰ ਪਹਿਲਾਂ ਗੱਲ ਕਰੀਏ ਆਪਾਂ, ਪਹਿਲਾਂ ਪੁਰਾਣੇ ਬਜ਼ੁਰਗ ਆਪਣੇ ਜਿੱਥੇ ਕੋਈ ਮੰਜਾ ਮਿਲਦਾ ਸੀ ਉੱਥੇ ਸੌਂ ਜਾਂਦੇ ਸੀ, ਥੱਲੇ ਭੁੰਜੇ ਸੌਂਦੇ ਸੀ। ਕਦੇ ਸੁਣਿਆ ਸੀ ਕੋਈ ਸਰਾਣੇ ਤੋਂ ਬਗੈਰ ਨਹੀਂ ਨੀਂਦ ਆਈ ਜਾਂ ਕਿਸੇ ਨੂੰ ਸਰਾਣੇ ਤੋਂ ਬਗੈਰ ਪ੍ਰੋਬਲਮ ਆਈ?
ਹੂੰ ਹੂੰ
ਕਾਰਨ ਕੀ ਆ ਜੀ, ਅੱਜ ਦੀ ਡੇਟ ਦੀ ਗੱਲ ਕਰੀਏ, ਇੱਕ ਸਮਾਰਟ ਯੁੱਗ ਦੇ ਅਕੋਰਡਿੰਗ ਇਹ ਸਰਾਣੇ ਚੱਲ ਪਏ, ਗੱਦੇ ਚੱਲ ਪਏ, ਉਸੇ ਕਰਕੇ ਸਾਨੂੰ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ। ਬਹੁਤ ਗਲਤ ਗੱਲ ਆ ਜੀ, ਇਹਦੇ ਕਰਕੇ ਬਲੋਕੇਜ ਬਹੁਤ ਵੱਡੀ ਪੈਦਾ ਹੁੰਦੀ ਆ ਬਾਡੀ ਦੇ ਵਿੱਚ। ਬਲੋਕੇਜ ਹੁੰਦਾ ਕੀ ਆ ਜੀ, ਸਾਡਾ ਇੱਕ ਨਰਵ ਸਿਸਟਮ ਆਲ ਬਾਡੀ ਦੇ ਵਿਚਕਾਰ ਸਾਡਾ ਇੱਕ ਨਰਵ ਸਿਸਟਮ ਆ। ਜਦੋਂ ਸਾਡੇ ਬਲੱਡ ਦਾ ਸਰਕਲ ਇੱਕ ਬਲੋਕੇਜ ਦੇ ਕਰਕੇ ਬ੍ਰੇਨ ਨੂੰ, ਸਾਡੇ ਹਾਰਟ ਨੂੰ ਜਾਂ ਕਿ ਸਾਡੀ ਔਰ ਕਈ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਸਾਨੂੰ ਪਤਾ ਵੀ ਨਹੀਂ ਲੱਗਦਾ, ਇਹੋ ਜਿਹੀਆਂ ਅਣਛੁਪੀਆਂ ਬਿਮਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਕਰ ਰਹੀਆਂ। ਕਾਰਨ ਕੀ ਆ? ਸਾਰਾ ਤੋਂ ਵੱਡਾ ਕਾਰਨ ਮੇਨ ਇੱਕ ਬਲੋਕੇਜ। ਬਲੋਕੇਜ ਸਾਡਾ ਇੱਕ ਨਰਵ ਸਿਸਟਮ ਆ। ਐਗਜ਼ਾਮਪਲ ਵੀ ਇੱਕ ਤੁਸੀਂ ਦਰਖਤ ਲੈ ਲਓ, ਉਹਦੀ ਟਾਹਣੀ ਤੇ ਟੱਕ ਲਗਾ ਕੇ ਛੱਡ ਦਿਓ, ਹੌਲੀ ਹੌਲੀ ਕੀ ਆ ਉਹ ਟਾਹਣੀ ਸੁੱਕਣੀ ਸ਼ੁਰੂ ਹੋ ਜਾਂਦੀ, ਟੁੱਟ ਕੇ ਗਿਰ। ਇਸੇ ਤਰ੍ਹਾਂ ਹੀ ਸਾਡੀ ਇੱਕ ਬਾਡੀ ਆ।
ਅੱਛਾ।
ਸਾਡੀ ਬਾਡੀ ਦੇ ਵਿਚਕਾਰ ਨਰਵਸ ਸਿਸਟਮ ਆ। ਜਦੋਂ ਕੀ ਆ ਸਾਡੀ ਬਾਡੀ ਦੇ ਵਿਚਕਾਰ ਖੂਨ ਦਾ ਸਰਕਲ ਸਹੀ ਚੱਲਦਾ, ਉਦੋਂ ਤੱਕ ਸਾਡੇ ਹੱਥਾਂ ਦੀ, ਪੈਰਾਂ ਦੀ, ਸਾਰੇ ਕੀ ਆ ਬਾਡੀ ਦੀ ਮੂਵਮੈਂਟ ਹੁੰਦੀ ਰਹਿੰਦੀ ਹੈ, ਸਾਡਾ ਕੀ ਆ ਸਰੀਰ ਓਕੇ ਆ। ਜਦੋਂ ਬਲੋਕੇਜ ਪੈਦਾ ਹੋਊਗੀ, ਬਲੋਕੇਜ ਹੁੰਦਾ ਕੀ ਆ, ਸਾਡੀ ਇੱਕ ਨਰਵਸ ਸਿਸਟਮ ਦੇ ਵਿਚਕਾਰ ਬਲੱਡ ਦਾ ਸਰਕਲ ਘਟ ਜਾਣਾ, ਉੱਥੇ ਇੱਕ ਚਰਬੀ ਪੈਦਾ ਹੋ ਜਾਣੀ, ਉਹ ਜਾਂ ਇੱਕ ਨਰਵਸ ਬਲੌਕ ਹੋ ਜਾਣੀ, ਉਹਨੂੰ ਅਸੀਂ ਬਲੋਕੇਜ ਕਹਿ ਦਿੰਦੇ ਹਾਂ। ਹਾਂਜੀ ਹਾਂਜੀ, ਉਸ ਨਰਵਸ ਸਿਸਟਮ ਦੇ ਵਿਚਕਾਰ ਕਿਤੇ ਨਾ ਕਿਤੇ ਬਲੱਡ ਦਾ ਸਰਕਲ ਬਹੁਤ ਜ਼ਿਆਦਾ ਘੱਟ ਚੱਲਦਾ। ਜੇਕਰ ਚੱਲਦਾ ਤਾਂ ਕਾਰਨ ਕੀ ਆ, ਕਈ ਵਾਰੀ ਬਲੱਡ ਦਾ ਸਰਕਲ ਫਲੋ ਹੋ ਜਾ ਵੱਧ ਜਾਂਦਾ, ਜਾਂ ਫਿਰ ਕੀ ਉਹਦੇ ਵਿੱਚ ਚਰਬੀ ਬਲੱਡ ਦੇ ਵਿੱਚ ਸੌਰੀ ਆਪਣਾ ਚਰਬੀ ਭਰਦੀ ਰਹਿੰਦੀ ਹੈ, ਜਿਹਦੇ ਕਰਕੇ ਕੀ ਆ ਬਲੱਡ ਦੀ ਕਲੌਟ ਆ ਜਾਂਦਾ। ਦੇਖੋ, ਇਹ ਇੱਕ ਸਾਰਾ ਸਿਸਟਮ ਆ ਜੀ ਬ੍ਰੇਨ ਦੀ ਬਲੋਕੇਜ। ਦੇਖੋ, ਬ੍ਰੇਨ ਦੀ ਬਲੋਕੇਜ ਇੱਕ ਸਰਵਾਈਕਲ ਸਭ ਤੋਂ ਵੱਡਾ ਕਾਰਨ, ਮਾਈਗ੍ਰੇਨ, ਵਾਰ-ਵਾਰ ਚੇਤਾ ਭੁੱਲਣਾ, ਹਰੇਕ ਚੀਜ਼ ਦਾ ਜਾਣੀ ਕਿ ਰੱਖ ਰੱਖ ਕੇ ਚੇਤਾ ਭੁੱਲੇ। ਕਈ ਵੀ ਵਾਰੀ ਕੀ ਆ, ਸਾਨੂੰ ਆਪਣਾ ਯਾਦ ਹੀ ਨਹੀਂ ਰਹਿੰਦਾ, ਅਸੀਂ ਪੜ੍ਹਦੇ ਲਿਖਦੇ ਕੀ ਆ, ਉਹਦੇ ਅਕੋਰਡਿੰਗ ਵੀ ਜਾਣੀ ਕਿ ਕੋਈ ਅੱਖਰ ਭੁੱਲ ਜਾਂਦੇ, ਉਹ ਵੀ ਸਾਡੇ ਇੱਕ ਬ੍ਰੇਨ ਦੀ ਬਹੁਤ ਵੱਡੀ ਬਲੋਕੇਜ ਆ। ਇਹ ਇੱਕ ਬਹੁਤ ਵੱਡਾ ਕਾਰਨ ਬਲੋਕੇਜ ਦਾ। ਅੱਜ ਗੱਲ ਕਰੀਏ ਅਸੀਂ, ਇੱਕ ਸਭ ਤੋਂ ਵੱਡਾ ਕਾਰਨ ਬੇਬੀ ਜਿਨ੍ਹਾਂ ਦੇ ਕਨਸੀਵ ਨਹੀਂ ਹੁੰਦਾ ਲੇਡੀਜ਼ ਨੂੰ, ਜਾਂ ਫਿਰ ਜੈਂਟਸ ਦੇ ਵਿਚਕਾਰ ਸਪਰਮ ਕਾਊਂਟ ਦਾ ਨਿਲ ਹੋ ਜਾਣਾ, ਜਾਣੀ ਕਿ ਬਿਲਕੁਲ ਜ਼ੀਰੋ ਤੋਂ, ਜਾਣੀ ਕਿ ਆਪਣੇ ਕੋਲੇ ਪੇਸ਼ੈਂਟ ਇਹੋ ਜਿਹੇ ਹੁੰਦੇ ਜਿਹੜੇ ਕਹਿ ਦਿੰਦੇ ਆ, ਸਰ ਸਾਡੀ ਬਾਡੀ ਦੇ ਵਿਚਕਾਰ ਸਪਰਮ ਕਾਊਂਟ ਦਾ ਲੈਵਲ ਹੀ ਜ਼ੀਰੋ, ਅਸੀਂ ਬਹੁਤ ਦਵਾਈਆਂ ਲੈ ਲੈ ਕੇ ਥੱਕ ਗਏ।
ਹੂੰ ਨੀਲ ਜਿਹਨੂੰ ਕਹਿ ਦਿੰਦੇ ਨੇ।
ਹਾਂਜੀ, ਨਿਲ, ਉਹ ਵੀ ਇੱਕ ਮੇਨ ਕਾਰਨ ਹੈ ਇੱਕ ਬਲੋਕੇਜ ਦਾ।
ਅੱਛਾ।
ਹਾਂਜੀ ਹਾਂਜੀ, ਆਲ ਬਾਡੀ ਦੇ ਵਿਚਕਾਰ ਬਲੋਕ, ਜਿੱਥੇ ਸਾਡਾ ਇੱਕ ਨਰਵਸ ਸਿਸਟਮ ਬਲੋਕ ਸੀ, ਉੱਥੇ ਇੱਕ ਚਰਬੀ ਭਰ ਗਈ ਨਰਵਸ ਦੇ ਵਿਚਕਾਰ, ਉੱਥੇ ਸਾਡੇ ਇੱਕ ਬ੍ਰੇਨ ਨੂੰ ਬਲੱਡ ਦਾ ਸਰਕਲ ਨਾ ਪਹੁੰਚਿਆ ਤਾਂ ਬ੍ਰੇਨ ਦੀ ਬਲੋਕੇਜ, ਜੇ ਹਾਰਟ ਨੂੰ ਨਾ ਪਹੁੰਚਿਆ ਤਾਂ ਹਾਰਟ ਦੀ ਬਲੋਕੇਜ।
ਓਕੇ ਓਕੇ ਓਕੇ
ਹੁਣ ਗੱਲ ਕਰੀਏ ਆਪਾਂ ਸਰਵਾਈਕ।
ਖੁੱਲ ਜਾਂਦੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਹੰਡਰਡ ਪਰਸੈਂਟ ਜੀ।
ਫਿਰ ਤਾਂ ਤੁਸੀਂ ਤੇਜ਼ਾਬ ਨੂੰ ਵੀ ਬਲੌਕਿੰਗ ਮੰਨਦੇ ਹੋ?
ਬਹੁਤ ਵੱਡਾ ਕਾਰਨ ਹੈ ਜੀ। ਜਦੋਂ ਅਸੀਂ ਟੈਨਸ਼ਨ ਲੈ ਲਈ, ਸਾਡੇ ਇੱਕ ਤੇਜ਼ਾਬ, ਇੱਕ ਸਾਡਾ ਕੀ ਆ ਡਾਇਬੀਟੀਜ਼ ਦੀ ਪ੍ਰੋਬਲਮ ਜਿਹਨੂੰ ਸ਼ੂਗਰ ਕਹਿ ਦਿੰਦੇ ਆ, ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਬਲੋਕੇਜ ਦਾ। ਹਾਂਜੀ, ਇੱਕ ਸੌ ਇੱਕ ਪਰਸੈਂਟ। ਸਰਾਣੇ ਦੇ ਨਾਲ ਨਾਲ ਤੁਹਾਨੂੰ ਅੱਜ ਦੀ ਲਾਈਫ ਸਟਾਈਲ ਦੇ ਵਿਚਕਾਰ ਵੀ ਚੇਂਜ ਲਿਆਉਣਾ ਪੈਣਾ, ਨਾਲ ਨਾਲ ਸਾਡੇ ਖਾਣ ਪੀਣ ਦੇ ਵਿਚਕਾਰ ਵੀ ਚੇਂਜ ਕਰਨਾ ਪੈਣਾ ਜੀ।
ਓਕੇ, ਜੀ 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 ਜੀ
ਸਰ ਇਹ ਦੇਖੋ ਜੀ, ਜਦੋਂ ਲੇਡੀਜ਼ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਨਾ ਜੀ ਰਸੌਲੀਆਂ ਦੀ, ਇਹ ਪ੍ਰੋਬਲਮ ਉਦੋਂ ਆਉਂਦੀ ਆ ਜਦੋਂ ਪੀਰੀਅਡਸ ਦੇ ਦੌਰਾਨ ਲੇਡੀਜ਼ ਆਪਣਾ ਧਿਆਨ ਨਹੀਂ ਰੱਖਦੀਆਂ। ਕਿਚਨ ਦੇ ਵਿੱਚ ਖੜ੍ਹ ਕੇ ਕੰਮ ਕਰਨਾ ਜੀ, ਵੇਟ ਚੱਕਣਾ ਜੀ, ਭੱਜ ਦੌੜ ਕਰਨੀ ਜੀ, ਉੱਚੇ ਨੀਵੇਂ ਥਾਂ ਪੈਰ ਵੱਜ ਜਾਣਾ ਜੀ, ਧਿਆਨ ਨਹੀਂ ਰੱਖਣਾ ਗਾ ਆਪਣੇ ਆਪ ਦਾ।
ਹੂੰ ਹੂੰ ਹੂੰ
ਪੀਰੀਅਡਸ ਦੇ ਦੌਰਾਨ ਹੈਵੀ ਵਰਕ ਕਰਨਾ ਜੀ, ਭਾਰੀ ਕੰਮ ਕਰਨੇ ਜੀ।
ਹੂੰ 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 ਉਹਦੇ ਨਾਲ ਫਿਰ ਰਸੌਲੀਆਂ ਬਣਦੀਆਂ ਨੇ?
ਹਾਂਜੀ, ਕਿਉਂਕਿ ਜਦੋਂ ਯੂਟਰਸ ਨੂੰ ਸਵੈਲਿੰਗ, ਬੱਚੇਦਾਨੀ ਨੂੰ ਸੋਜ ਰਹਿਣੀ ਸਟਾਰਟ ਹੋ ਜਾਂਦੀ ਹੈ ਜੀ ਉਹਦੇ ਨਾਲ, ਤਾਂ ਉਹਦੇ ਨਾਲ ਕੀ ਹੈ, ਗੰਢਾਂ ਬਣਨੀਆਂ ਸਟਾਰਟ ਹੋ ਜਾਂਦੀਆਂ।
ਓਕੇ।
ਠੀਕ ਹੈ ਜੀ। ਇੱਕ ਇਹ ਹੁੰਦਾ ਵੀ ਹਾਰਮੋਨ ਦਾ ਅਨਬੈਲੈਂਸ ਹੋ ਜਾਂਦਾ ਬਾਡੀ ਦੇ ਵਿੱਚ।
ਹੂੰ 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 ਹੂੰ
ਠੀਕ ਹੈ ਜੀ। ਜਦੋਂ ਹਾਰਮੋਨਸ ਦਾ ਅਨਬੈਲੈਂਸ ਹੁੰਦਾ ਤਾਂ ਉਹਦੇ ਨਾਲ ਕੀ ਹੈ ਵੀ ਆਪਣੇ ਲੇਡੀਜ਼ ਦੇ ਵਿੱਚ ਜਿਹੜੀਆਂ ਹੁੰਦੀਆਂ ਦੋ, ਸੌਰੀ ਸੌਰੀ
ਜੀ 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 ਕੋਈ ਨਹੀਂ, ਕੋਈ ਨਹੀਂ, ਤੁਸੀਂ ਕੰਟੀਨਿਊ ਕਰੋ, ਕੰਟੀਨਿਊ ਕਰੋ ਜੀ।
ਓਕੇ, ਤਾਂ ਉਹਦੇ ਨਾਲ ਕੀ ਹੈਗਾ ਵੀ ਜਿਹੜਾ ਹਰ ਮਹੀਨੇ ਅੰਡਾ ਬਣਦਾ ਹੈਗਾ, ਠੀਕ ਹੈ ਜੀ, ਓਵਰੀ ਹੁੰਦੀਆਂ ਬੱਚੇਦਾਨੀ ਦੇ ਨਾਲ, ਉਹਦੇ ਵਿੱਚ ਹਰ ਮਹੀਨੇ ਅੰਡਾ ਬਣਦਾ ਹੈਗਾ, ਉਹ ਅੰਡੇ ਨੇ ਟੁੱਟਣਾ ਹੁੰਦਾ।
ਜੀ ਜੀ ਜੀ
ਠੀਕ ਹੈ ਜੀ। ਉਹ ਅੰਡਾ ਜਦੋਂ ਟੁੱਟਦਾ ਤਾਂ ਹਰ ਮਹੀਨੇ ਪੀਰੀਅਡਸ ਆਉਂਦੇ ਆ।
ਠੀਕ ਹੈ।
ਠੀਕ ਹੈ ਜੀ। ਤਾਂ ਜਦੋਂ ਉਹ ਅੰਡਾ, ਕਈ ਵਾਰੀ ਇਹ ਹੁੰਦਾ ਜੀ ਵੀ ਬਲੋਕਸ ਦਾ ਕਰਕੇ ਉਹ ਅੰਡਾ ਟੁੱਟ ਨਹੀਂ ਪਾਉਂਦਾਗਾ, ਠੀਕ ਹੈ ਜੀ, ਬੱਚੇਦਾਨੀ ਵਿੱਚ ਆ ਨਹੀਂ ਪਾਉਂਦਾਗਾ, ਟੁੱਟ ਨਹੀਂ ਪਾਉਂਦਾਗਾ, ਤਾਂ ਉਸ ਟਾਈਮ ਕੀ ਆ ਵੀ ਉਹ ਇਨਕਰੀਜ਼ ਹੋਣਾ ਸਟਾਰਟ ਹੋ ਜਾਂਦਾ।
ਹੂੰ
ਜਦੋਂ ਇਨਕਰੀਜ਼ ਹੋਣਾ ਸਟਾਰਟ ਹੋ ਜਾਂਦਾ ਜਾਂ ਉਹਦੇ ਵਿੱਚ ਕੋਈ ਹੋਰ ਤਰ੍ਹਾਂ ਵੀ ਲਿਕੁਇਡ ਵੀ ਮਤਲਬ ਕਿ ਜਿਹੜਾ ਹੈਗਾ ਆਪਣੇ ਉਹਦੇ ਵਿੱਚ ਬਣਨੇ ਸਟਾਰਟ ਹੋ ਜਾਂਦੇ ਹੈਗੇ ਆ ਯੂਟਰਸ ਦੇ ਵਿੱਚ ਜਾਂ ਆਪਣੇ ਓਵਰੀਜ਼ ਦੇ ਵਿੱਚ, ਤਾਂ ਉਹਦੇ ਨਾਲ ਵੀ ਕੀ ਹੈ ਜੀ, ਉਹਦੇ ਨਾਲ ਵੀ ਪ੍ਰੋਬਲਮ ਆਉਂਦੀ ਹੈਗੀ ਆ, ਉਹ ਵੀ ਇੱਕ ਰਸੌਲੀ ਦਾ ਰੂਪ ਲੈ ਲੈਂਦਾ ਜੀ।
ਹੂੰ ਨਹੀਂ
ਜੀ ਜੀ ਰਸੌਲੀਆਂ ਕਰਕੇ, ਕਿਉਂਕਿ ਜਦੋਂ ਦੇਖੋ ਜੀ ਆਪਣੇ ਬਾਡੀ ਪਾਰਟ ਦਾ ਇੱਕ ਮਤਲਬ ਕਿ ਉਹ ਅਹਿਮ ਹਿੱਸਾ ਹੈ, ਠੀਕ ਹੈ ਜੀ, ਯੂਟਰਸ ਇੱਕ ਇਹੋ ਜਿਹੀ ਚੀਜ਼ ਹੈਗੀ ਆ ਜਿਹਦੇ ਨਾਲ ਲੇਡੀਜ਼ ਨੂੰ ਬਹੁਤ ਜ਼ਿਆਦਾ ਵੀਕਨੈਸ ਵੀ ਆਉਂਦੀ ਹੈ।
ਹੂੰ ਓਕੇ।
ਠੀਕ ਹੈ, ਕਿਉਂਕਿ ਜਦੋਂ ਆਪਣੇ ਸਵੈਲਿੰਗ ਰਹਿਣੀ ਸਟਾਰਟ, ਕਿਉਂਕਿ ਜਦੋਂ ਦੇਖੋ ਸਰ, ਜਦੋਂ ਬੈਠ ਕੇ ਕੋਈ ਵੀ ਆਪਾਂ ਖਾਣਾ ਬਣਾਉਂਦੇ ਆ, ਪਹਿਲਾਂ ਜਿਹੜੇ ਬਜ਼ੁਰਗ ਸੀਗੇ ਹਨਾ, ਪਹਿਲਾਂ ਵਾਲੀਆਂ ਮਾਤਾ ਸੀਗੀਆਂ, ਉਹ ਖਾਣਾ ਬਣਾਉਂਦੀਆਂ ਸੀ, ਉਹ ਚੁੱਲ੍ਹਿਆਂ ਤੇ ਬਣਾਉਂਦੀਆਂ ਸੀਗੀਆਂ।
ਹੂੰ
ਅੱਜ ਕੱਲ੍ਹ ਉਹ ਮੂਵਮੈਂਟ ਹੁੰਦੀ ਸੀ, ਜਦੋਂ ਬੈਠਦੇ ਸੀ, ਉੱਠਦੇ ਸੀ, ਉਹ ਉਦੋਂ ਮੂਵਮੈਂਟ ਹੁੰਦੀ ਸੀ, ਸਾਰੇ ਆਰਗਨਸ ਦੀ ਮੂਵਮੈਂਟ ਹੁੰਦੀ ਸੀ।
ਅੱਛਾ। ਹੂੰ
ਬਿਲਕੁਲ ਗਲਤ ਹੈ ਜੀ, ਕਿਉਂਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ ਗੀ, ਕਿਉਂਕਿ ਕੰਮ ਬੰਦ ਕਰ ਲਏ ਤਾਂ ਸਾਡੀਆਂ ਮੂਵਮੈਂਟਸ ਰੁਕ ਜਾਣਗੀਆਂ, ਬੱਚੇ ਦੀ ਗਰੋਥ ਹੀ ਪੂਰੀ ਤਰ੍ਹਾਂ ਹੋ ਹੀ ਨਹੀਂ ਪਾਉਂਦੀ ਗੀ।
ਹੂੰ ਅੱਛਾ।
ਜ਼ਿਆਦਾਤਰ ਜਿਹੜੇ ਹੁਣ ਆਪਣੇ ਅਬੋਰਸ਼ਨ ਹੋ ਜਾਂਦੇ ਆ, ਮਿਸਕੈਰੇਜ ਹੋ ਜਾਂਦੇ ਆ, ਕਿਉਂਕਿ ਉਹ ਇਸੇ ਕਾਰਨ ਹੁੰਦੇ ਆ, ਕਿਉਂਕਿ ਜਦੋਂ ਆਪਾਂ ਕੰਮ ਨਹੀਂ ਕਰਦੇ ਹੈਗੇ ਤਾਂ ਜਿਹੜੀ ਯੂਟਰਸ ਹੈਗੀ ਆ ਉਹ ਸਟਰੋਂਗ ਨਹੀਂ ਰਹਿੰਦੀ ਗੀ।
ਜੀ ਜੀ ਜੀ।
ਉਹ ਦੇਖੋ, ਕਾਰਨ ਇਹ ਹੈ ਜੀ, ਸਭ ਤੋਂ ਵੱਡਾ ਅੱਜ ਦੀ ਡੇ- ਅ, ਅ, ਗੱਲ ਕਰੀਏ ਵੀ ਅ, ਸਾਡਾ ਗਲਤ ਖਾਣ ਪਾਨ, ਅ, ਗਲਤ ਮੈਡੀਸਨ ਬਾਡੀ ਦੇ ਵਿੱਚ ਕਾਰ ਜਦੋਂ ਐਂਟਰ ਕਰਦੀਆਂ, ਛੋਟੇ ਛੋਟੇ ਬੱਚੇ ਆ, ਅ, ਜਿਸ ਤਰ੍ਹਾਂ ਕਰਕੇ ਕੀ ਆ ਅ, ਹਾਂਜੀ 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 ਬਸ ਹੁਣ ਦੁਬਾਰੇ ਪੁੱਛ ਲਓ ਤੁਸੀਂ।
ਹੂੰ ਹੂੰ ਜਨਮ ਲੈਣ ਵਾਲੀ ਗੱਲ ਕਰ ਲਓ ਨਾ, ਉੱਥੇ ਬੱਚੇ ਨੂੰ ਰੋਣ ਵਾਲੀ ਗੱਲ ਕਰ ਲਓ। ਜੀ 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 ਜੀ।
ਹਾਂਜੀ, ਇਹ ਬੇਬੀ ਨੂੰ ਮਦਰ ਦੇ ਪੇਟ ਦੇ ਵਿਚਕਾਰ ਹੀ ਬਲੋਕੇਜ ਹੋ ਜਾਂਦੀ ਹੈ ਜੀ।
ਮਦਰ ਦੇ ਪੇਟ 'ਚ?
ਹਾਂਜੀ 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 ਇਹ ਮਦਰ ਦੇ ਪਲ- ਪੇਟ ਦੇ ਵਿਚਕਾਰ ਬਲੋਕੇਜ ਉਦੋਂ ਹੁੰਦੀ ਆ ਜਦੋਂ ਕੀ ਆ ਗਲਤ ਖਾਣ ਪਾਣ, ਐਕਸਰਸਾਈਜ਼ ਨਹੀਂ ਕਰਨੀਆਂ ਲੇਡੀਜ਼ ਅੱਜ ਕੱਲ ਦੇਖਦੇ ਆ।
ਹੂੰ
ਦੂਸਰੀ ਗੱਲ ਕੀ ਆ, ਯੂਟਰਸ ਦਾ ਨੀਚੇ ਆਉਣਾ ਸਭ ਤੋਂ ਵੱਡਾ ਮੇਨ ਕਾਰਨ ਆ।
ਓਕੇ।
ਆਪਣੀ ਜਗ੍ਹਾ ਤੋਂ ਜਦੋਂ ਯੂਟਰਸ ਨੀਚੇ ਆ ਜਾਂਦੀ ਹੈ ਨਾ, ਉਹਦੇ ਵਿਚਕਾਰ ਕੀ ਆ, ਜਿਹੜਾ ਬੇਬੀ ਦੀ ਪੂਰੀ ਫੁੱਲ ਜਿਹੜੀ ਗਰੋਥ ਨਹੀਂ ਹੋ ਪਾਉਂਦੀ ਗੀ।
ਓਕੇ।
ਜਦੋਂ ਗਰੋਥ ਨਹੀਂ ਹੋ ਪਾਊਗੀ, ਜਦੋਂ ਬੇਬੀ ਹੋਇਆ, ਕਾਰਨ ਕੀ ਆ, ਉਹ ਬੱਚੇ ਨੇ ਜਦੋਂ ਅ, ਅ, ਜਨਮ ਸਮੇਂ ਅ, ਆਪਣਾ ਅ, ਰੋਇਆ ਨਹੀਂ ਗਿਆ, ਉਦੋਂ ਪ੍ਰੋਬਲਮ ਆਉਂਦੀ ਹੈ ਜੀ।
ਹੂੰ
ਜੀ, ਬਹੁਤ ਜ਼ਿਆਦਾ ਹੋ ਜਾਂਦੇ ਜੀ, ਕਿਉਂਕਿ ਜਦੋਂ ਮਤਲਬ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਜੀ, ਠੀਕ ਹੈ, ਡਾਕਟਰ ਟਾਈਮ ਸਿਰ ਨਹੀਂ ਪਹੁੰਚ ਪਾਉਂਦੇ ਗੇ, ਜਾਂ ਥੋੜਾ ਟਾਈਮ ਆਪਾਂ ਡਾਕਟਰ ਕੋਲੇ ਜਾਣ ਤੇ ਆਪਾਂ ਲੇਟ ਹੋ ਗਏ ਆ ਡਿਲੀਵਰੀ ਟਾਈਮ, ਠੀਕ ਹੈ ਜੀ।
ਉਹ ਕਿਵੇਂ ਜੀ? ਅੱਛਾ। ਹੂੰ ਹੂੰ ਠੀਕ ਹੈ,
ਉਸ ਟਾਈਮ ਕੀ ਆ ਵੀ ਜੱਦੋ ਜਹਿਦ ਦੇ ਵਿੱਚ ਜਦੋਂ ਪੇਨ ਸ਼ੁਰੂ ਹੋਈਆਂ ਹੁੰਦੀਆਂ ਲੇਡੀਜ਼ ਨੂੰ, ਤਾਂ ਬੱਚੇ ਨੇ ਜਨਮ ਲੈਣਾ ਜਲਦੀ ਆ, ਥੋੜਾ ਟਾਈਮ ਲੱਗ ਜਾਂਦਾ ਹੈਗਾ।
ਠੀਕ ਹੈ।
ਤਾਂ ਉਹ ਕੀ ਆ ਵੀ ਜਿਹੜਾ ਉਹ ਸਮਾਂ ਹੁੰਦਾ ਨਾ ਜੀ, ਜਨਮ ਲੈਣ ਦਾ ਸਮਾਂ ਹੁੰਦਾ, ਉਹ ਥੋੜਾ ਨਿਕਲ ਜਾਂਦਾ।
ਅੱਛਾ। ਹੂੰ
ਠੀਕ ਹੈ ਜੀ।
ਓਕੇ।
ਜੇ ਪੰਜ ਮਿੰਟ ਵੀ ਉਹ ਸਮਾਂ ਆਪਾਂ ਨੂੰ ਲੇਟ ਹੋ ਗਏ ਨਾ ਆਪਾਂ, ਤਾਂ ਉਸ ਟਾਈਮ ਜਦੋਂ ਬੱਚਾ ਜਨਮ ਲੈਂਦਾ ਉਸੇ ਟਾਈਮ ਉਹ ਰੋਂਦਾ ਨਹੀਂ ਹੈਗਾ।
ਹੂੰ ਹੂੰ
ਜਦੋਂ ਰੋਂਦਾ ਨਹੀਂ ਹੈਗਾ ਨਾ ਜੀ, ਤਾਂ ਫਿਰ ਉਹ ਪ੍ਰੋਬਲਮ ਜਿਹੜੀ ਉਹਦੀ ਬਲੋਕੇਜ ਉਦੋਂ ਹੀ ਸਟਾਰਟ ਹੋ ਜਾਂਦੀ ਹੈ।
ਅੱਛਾ, ਇਹ ਪ੍ਰੋਬਲਮ ਆਵੇ ਨਾ, ਅਗਰ ਪੰਜ ਸੱਤ ਦਸ ਮਿੰਟ ਬੰਦਾ ਲੇਟ ਵੀ ਹੋ ਜਾਵੇ, ਤੁਹਾਡੇ ਕੋਲ ਨੁਸਖਾ ਕੋਈ ਫਾਰਮੂਲਾ ਤੁਸੀਂ ਦਿੰਦੇ ਹੋ ਇੱਥੇ?
ਹਾਂਜੀ, ਦਿੰਨੇ ਆ ਜੀ।
ਅੱਛਾ।
ਹਾਂਜੀ, ਮਤਲਬ ਕਿ ਇਹ ਈਜ਼ੀ ਡਿਲੀਵਰੀ ਵਾਸਤੇ ਆਪਾਂ ਮੈਡੀਸਨ ਦਿੰਨੇ ਆ ਜੀ।
ਅੱਛਾ।
ਠੀਕ ਹੈ ਜੀ, ਜਿਹੜਾ ਹੈਗਾ ਵੀ ਉਹਦਾ ਈਜ਼ੀ ਡਿਲੀਵਰੀ ਹੋ ਜੇ, ਜ਼ਿਆਦਾ ਪੇਨਫੁਲ ਵੀ ਨਾ ਹੋਵੇ ਡਿਲੀਵਰੀ, ਉਹਦੇ ਵਾਸਤੇ ਵੀ ਆਪਾਂ ਮੈਡੀਸਨ ਦਿੰਨੇ ਆ ਜੀ।
ਹੂੰ ਅੱਛਾ।
ਇਹ ਸਭ ਤੋਂ ਵੱਡੀ ਗਲਤੀ ਹੈ ਜੀ, ਕਿਉਂਕਿ ਜਦੋਂ ਡਿਲੀਵਰੀ ਕਰਵਾਉਂਦੇ ਆ, ਜਦੋਂ ਸਜੇਰੀਅਨ ਕਰਵਾਉਂਦੇ ਆ ਨਾ ਜੀ, ਤਾਂ ਉਸ ਟਾਈਮ ਇੱਕ ਇੰਜੈਕਸ਼ਨ ਲੱਗਦਾ, ਜਿਹੜੀ ਕਿ ਉਹ ਰੀੜ੍ਹ ਦੀ ਹੱਡੀ 'ਚ ਕਹਿ ਦਿੰਦੇ ਆ ਲੱਗਦਾ, ਉਹ ਸ਼ਾਟਿਕਾ ਵੇਨ ਹੁੰਦੀ ਹੈ ਆਪਣੇ, ਜਿਹਨੂੰ ਸੁਖਮਨਾ ਨਾੜੀ ਕਹਿੰਦੇ ਜੀ, ਉਹਦੇ ਵਿੱਚ ਲੱਗਦਾ ਤੇ ਮਦਰਸ ਨੂੰ ਤਾਂ ਪ੍ਰੋਬਲਮ ਉਦੋਂ ਹੀ ਸਟਾਰਟ ਹੋ ਜਾਂਦੀਆਂ ਤੇ ਬੱਚੇ ਨੂੰ ਤਾਂ ਫਿਰ ਸਟਾਰਟ ਹੋਣੀਆਂ ਹੀ ਹੋਣੀਆਂ ਜੀ।
ਹੂੰ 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 ਅੱਛਾ। ਹੂੰ ਹੂੰ
ਉਹ ਦੇਖੋ ਸਾਰਾ, ਜਿਸ ਤਰ੍ਹਾਂ ਕਰਕੇ ਤੁਹਾਨੂੰ ਐਸਿਡ ਦੀ ਪ੍ਰੋਬਲਮ ਬਣ ਗਈ ਹੈ, ਗੈਸ ਦੀ ਆ ਬਣ ਗਿਆ ਨਾ, ਉਹਦੇ ਲਈ ਕੀ ਆਪਣੇ ਕੋਲੇ ਇੱਕ ਫਾਰਮੂਲੇਸ਼ਨ ਆ।
ਹੂੰ ਹੂੰ
ਹਾਂਜੀ, ਤੁਸੀਂ ਕੀ ਆ, ਥੋੜਾ ਜਿਹਾ ਭੁੰਨਿਆ ਹੋਇਆ ਜੀਰਾ ਲੈਣਾ ਜੀ।
ਜੀ ਜੀ ਜੀ। ਇਹ ਭੁੰਨਿਆ ਹੋਇਆ ਜ਼ੀਰਾ ਜੀ?
ਹਾਂਜੀ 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 ਭੁੰਨਿਆ ਹੋਇਆ ਜੀਰਾ।
ਹੂੰ ਹੂੰ
ਇਹਨੂੰ ਤੁਸੀਂ ਇੱਕ ਚਮਚ ਜਿਨ੍ਹਾਂ ਨੂੰ ਕੀ ਆ ਜ਼ਿਆਦਾ ਪ੍ਰੋਬਲਮ ਆ, ਉਹ ਇੱਕ ਚਮਚ ਲੈ ਸਕਦੇ, ਜਿਨ੍ਹਾਂ ਨੂੰ ਕੋਈ ਨਾਰਮਲ ਆ ਜਾਣੀ ਕਿ ਉਹ ਹਾਫ ਚਮਚ ਵੀ ਲੈ ਸਕਦੇ।
ਇਹ ਭੁੰਨਿਆ ਹੋਇਆ ਜ਼ੀਰਾ ਇਸ, ਅੱਛਾ, ਨਾਲ ਦੀ ਨਾਲ ਕੰਮ ਕਰਦਾ।
ਹਾਂਜੀ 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 ਸਰ, ਹਾਂਜੀ ਹਾਂਜੀ ਬਿਲਕੁਲ ਨਾਲ ਦੀ ਨਾਲ ਜੀ। ਇਹਨੂੰ ਤੁਸੀਂ ਹੁਣੇ ਫਰੂਕੀ ਸਾਹਿਬ ਲੈ ਕੇ ਦੇਖੋ, ਜੇਕਰ ਐਸਿਡ ਬਣਦਾ ਜਿਨ੍ਹਾਂ ਦੇ, ਉਹ ਹਾਫ ਚਮਚ ਜਾਂ ਇੱਕ ਚਮਚ ਲੈ ਸਕਦੇ ਆ ਕੋਈ ਆਪਣੀ ਪ੍ਰੋਬਲਮ ਦੇ according.
ਹੂੰ
Uric acid E S R ਜਦੋਂ ਕਹਿ ਦਈਏ ਪੰਜਾਬੀ ਵਿੱਚ ਵੀ ਸਾਡੀ ਬਾਡੀ ਦੇ ਵਿਚਕਾਰ ਇੱਕ ਬੈਬਾਦੀ ਇਨਫੈਕਸ਼ਨ ਵੱਧ ਗਈ ਜੀ।
ਹੂੰ ਹੂੰ ਉਹਦੇ ਨਾਲ ਕੀ ਹੁੰਦਾ ਜੀ ਜਦੋਂ ਬੈਵਾਦੀ ਵੱਧ ਗਈ?
ਜਿਹੜੇ ਪੇਸ਼ੈਂਟ ਆ ਜ਼ਿਆਦਾਤਰ ਜਦੋਂ ਸਾਡੀ ਬਾਡੀ ਦੇ ਵਿਚਕਾਰ ਬੈਬਾਦੀ ਵੱਧ ਗਈ ਹੈ ਨਾ ਜੀ ਫਰੂਕੀ ਸਾਹਿਬ, ਹੁੰਦਾ ਕੀ ਆ, ਸਾਡੀ ਬਾਡੀ ਦੇ ਵਿਚਕਾਰ ਆਰਗਨ ਆ, ਸਿਸਟਮ ਆ, ਬਾਡੀ ਦੇ ਵਿਚਕਾਰ ਜਿਹੜਾ ਸਾਡਾ ਪਾਰਟ ਆ, ਜਿਵੇਂ ਹੱਥਾਂ ਦੀ ਸਾਡੀ ਮੂਵਮੈਂਟ ਆ, ਇਹਨਾਂ ਦੇ ਵਿਚਕਾਰ ਕੜੇਵਾਂ ਪਾਣਾ ਆਉਣਾ ਸ਼ੁਰੂ ਹੋ ਜਾਂਦਾ, ਪੈਰਾਂ ਦੀਆਂ ਸਵੈਲਿੰਗਾਂ, ਪੈਰਾਂ ਦੀਆਂ ਉਂਗਲਾਂ ਦੇ ਵਿਚਕਾਰ ਸਵੈਲਿੰਗ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ ਓਕੇ
ਸਾਡਾ ਕੀ ਆ ਜੁਆਇੰਟ ਆ, ਜਿਸ ਤਰ੍ਹਾਂ ਗੱਲ ਕਰੀਏ ਮੋਢੇ ਆ, ਗੋਡੇ ਆ, ਇਹਨਾਂ ਦੇ ਵਿਚਕਾਰ ਕੀ ਆ ਪੇਨ ਰਹਿਣ ਲੱਗ ਜਾਂਦਾ, ਐਂਟੀ ਇਨਫਲੇਮੇਟਰੀ ਦੀ ਪ੍ਰੋਬਲਮ ਕਹਿ ਕਹਿ ਦਈਏ ਜਿਵੇਂ ਆਪਾਂ, ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ।
ਓਕੇ ਜੀ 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 ਫਿਰ ਇਹ ਕਾਲੀ ਮਿਰਚ ਸੈੱਟ ਕਰੋ।
ਹਾਂਜੀ ਬਿਲਕੁਲ।
ਉਹ ਸਾਡੇ ਤਾਂ ਕਹਿੰਦੇ ਨੇ ਜੇ ਗੋਡਿਆਂ 'ਚ ਦਰਦ ਹੈ ਤਾਂ ਗੋਡੇ ਬਦਲਾ ਲਓ, ਮੋਢਿਆਂ 'ਚ ਦਰਦ ਹੈ ਤੇ ਮੋਢੇ ਦਾ ਆਪਰੇਸ਼ਨ ਕਰਵਾ ਲਓ।
ਕਾਰਨ ਇਹ ਹੈ ਜੀ, ਇਹਨੂੰ ਕੁਛ ਟਾਈਮ ਲਈ ਲੈ ਕੇ ਦੇਖੋ ਪਹਿਲਾਂ ਤੁਸੀਂ।
ਅੱਛਾ, ਕਿਵੇਂ ਲੈਣਾ ਜੀ, ਕਿਵੇਂ ਲੈਣੀ, ਕਿਵੇਂ?
ਇਹਨੂੰ ਕੀ ਕਰਨਾ ਤੁਸੀਂ, ਆਪਣਾ ਇਹਦਾ ਪਾਊਡਰ ਬਣਾ ਲੈਣਾ ਜੀ ਕਾਲੀ ਮਿਰਚ, ਤੇ ਇੱਕ ਨਾਲ ਲੈ ਲੈਣਾ ਜੀ ਕਾਲਾ ਨਮਕ।
ਠੀਕ ਹੈ।
ਹਾਂਜੀ, ਇਹਨੂੰ ਸਿਰਫ ਤੁਸੀਂ ਖਾਲੀ ਪੇਟ ਉੱਠਣ ਸਾਰ ਚਾਹ ਪੀਣ ਤੋਂ ਪਹਿਲਾਂ ਦਸ ਪੰਦਰਾਂ ਮਿੰਟ ਅੱਧਾ ਚਮਚਾ।
ਹੂੰ
ਤਾਂ ਦੇਖੋ ਜੀ ਬਹੁਤ ਵੱਡੀ ਇੱਕ ਬਿਮਾਰੀ ਹੈ, ਇਹ ਚਾਹ ਨੂੰ ਇਗਨੋਰ ਕਰ ਦੋਗੇ ਤਾਂ ਲਾਈਫ ਦੇ ਵਿਚਕਾਰ ਆਉਣ ਵਾਲੇ ਸਮੇਂ 'ਚ ਤੁਹਾਡੀ ਏਜ ਕੀ ਆ ਦਸ ਸਾਲ ਵੱਧ ਜੂਗੀ। ਦੇਖੋ ਕਾਰਨ ਪਤਾ ਕੀ ਆ ਜੀ, ਅੱਜ ਦੀ ਡੇਟ ਦੇ ਵਿਚਕਾਰ ਸਾਡਾ ਲਾਈਫ ਸਟਾਈਲ ਲਾਈਫ ਸਟਾਈਲ ਤੇ ਡਿਪੈਂਡ ਕਰਦਾ ਸਾਡੀ ਏਜ ਕਿੰਨੀ ਕੁ ਆ, ਸਾਡੀ ਬਿਮਾਰੀ ਕਿੰਨੀ ਕੁ ਆ।
ਜੀ। ਹੂੰ ਹੂੰ ਹੂੰ
ਸਰਾਣਾ ਛੱਡਣ ਦੇ ਨਾਲ ਤੁਹਾਡੀ ਸਾਡੇ ਜਿਹੜੀ ਬਾਡੀ ਦੇ ਮੇਨ ਆਰਗਨ ਆ ਜੀ, ਜਿਸ ਤਰ੍ਹਾਂ ਲੀਵਰ ਦੀ ਗੱਲ ਕਰ ਲਈਏ, ਹਾਰਟ ਦੀ ਗੱਲ ਕਰ ਲਈਏ, ਸ਼ੂਗਰ ਦੀ ਗੱਲ ਕਰ ਲਈਏ, ਜਦੋਂ ਇੱਕ ਸ਼ੂਗਰ ਦੀ ਪ੍ਰੋਬਲਮ ਹੋ ਗਈ, ਕੋਈ ਲੇਡੀਜ਼ ਆ, ਜੈਂਟਸ ਆ, ਜਾਂ ਜਿੰਨੇ ਪੇਸ਼ੈਂਟ ਆ ਜਿੰਨੇ ਕਿ ਸ਼ੂਗਰ ਦੇ, ਉਹਨਾਂ ਨੂੰ ਜੋ ਸ਼ੂਗਰ ਦੀ ਪ੍ਰੋਬਲਮ ਹੋ ਗਈ, ਲਾਈਫ ਟਾਈਮ ਲਈ ਮੈਡੀਸਨ ਖਾਣੀ ਪੈਂਦੀ ਹੈ ਜੀ।
ਹੂੰ
ਜਦੋਂ ਤੁਸੀਂ ਸਰਾਣਾ ਛੱਡ ਦੋਗੇ ਤੁਹਾਨੂੰ ਸ਼ੂਗਰ ਹੀ ਨਹੀਂ ਹੋਊਗੀ, ਤੁਹਾਨੂੰ ਐਸਿਡ ਹੀ ਨਹੀਂ ਬਣੂਗਾ, ਤੁਹਾਡੇ ਬ੍ਰੇਨ ਦੀ ਬਲੋਕੇਜ ਹੀ ਨਹੀਂ ਹੋਊਗੀ, ਤੁਹਾਨੂੰ ਸਰਵਾਈਕਲ ਵੀ ਨਹੀਂ ਹੋਊਗਾ, ਤਾਂ ਆਟੋਮੈਟਿਕ ਹੀ ਤੁਹਾਡੀ ਏਜ ਵੱਧ ਜਾਣੀ ਹੈ ਜੀ।
ਅੱਛਾ।
ਹਾਂਜੀ ਹਾਂਜੀ ਜ਼ਰੂਰ ਜੀ। ਇਹ ਕੀ ਹੈ, ਤੁਸੀਂ ਅੱਧਾ ਚਮਚ ਲੈਣਾ, ਕੋਸੇ ਪਾਣੀ ਦੇ ਵਿਚਕਾਰ ਪਾ ਕੇ ਲਓ ਜੀ, ਤੇ ਤੁਹਾਡੀਆਂ ਤੁਹਾਨੂੰ ਦੂਜੇ ਤੀਸਰੇ ਦਿਨ ਹੀ ਕੀ ਆ ਰਿਲੀਫ ਮਿਲਣਾ ਸ਼ੁਰੂ ਹੋ ਜੂ। ਉਹ ਦਰਅਸਲ ਇਹ ਹੈ ਕਾਰਨ ਮੇਨ ਜੀ, ਕਈ ਸਾਡੇ ਬਲੱਡ ਗਰੁੱਪ ਪੋਜ਼ਿਟਿਵ ਆ, ਜਿਸ ਤਰ੍ਹਾਂ O positive ਆ, ਬੀ ਪੋਜ਼ਿਟਿਵ ਆ, ਇਹਨਾਂ ਦੇ ਵਿਚਕਾਰ ਨੈਚੁਰਲ ਤੌਰ ਤੇ ਕੁਦਰਤੀ ਤੌਰ ਤੇ ਕੀ ਆ ਪ੍ਰੋਟੀਨ ਬਣਦਾ।
ਓਕੇ।
ਪ੍ਰੋਟੀਨ ਸਾਡੀ ਬਾਡੀ ਲਈ ਜ਼ਰੂਰੀ ਆ, ਪ੍ਰੋਟੀਨ ਹਰ ਇੱਕ ਲਈ ਜ਼ਰੂਰੀ ਆ, ਸਾਡੇ ਆਰਗਨ ਲਈ ਜ਼ਰੂਰੀ ਆ, ਸਾਡੇ ਬਾਡੀ ਦੇ ਵਿਚਕਾਰ ਜਾਂ ਮਸਲਸ ਆ ਉਹਦੇ ਲਈ ਜ਼ਰੂਰੀ ਆ।
ਹੂੰ
ਔਰ ਸਾਡੇ ਜਿਸ ਤਰ੍ਹਾਂ ਕਰਕੇ ਕੋਈ ਇੰਜਰੀ ਦੀ ਪ੍ਰੋਬਲਮ ਹੋ ਜਾਂਦੀ ਆ, ਜਿਸ ਤਰ੍ਹਾਂ ਕਰਕੇ ਕੋਈ ਨੂੰ ਚੋਟ ਚੋਟ ਲੱਗ ਜਾਂਦੀ ਆ ਜਾਂ ਕੀ ਆ ਮੋਚ ਆ ਜਾਂਦੀ ਆ, ਸਾਡੇ ਆਈਸੈਟ ਲਈ ਵੀ ਜ਼ਰੂਰੀ ਆ, ਸਾਡੇ ਵਾਲਾਂ ਲਈ ਜ਼ਰੂਰੀ ਆ ਪ੍ਰੋਟੀਨ।
ਅੱਛਾ ਜੀ।
ਸਾਡੀ ਬਾਡੀ ਲਈ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਰੂਰੀ ਹੈ।
ਜੀ ਜੀ।
ਪਰ ਜਦੋਂ ਸਾਡੀ ਬਾਡੀ ਦੇ ਵਿਚਕਾਰ ਐਕਸਟਰਾ ਪ੍ਰੋਟੀਨ ਆਊਗਾ ਨਾ ਜੀ, ਉਹਦੇ ਨਾਲ ਸਾਡੀ ਐਕਸਟਰਾ ਪ੍ਰੋਟੀਨ ਜਿਸ ਤਰ੍ਹਾਂ ਸਾਨੂੰ ਹਰੇਕ ਹਰ ਇੱਕ ਸੁਣਨ ਨੂੰ ਮਿਲਦਾ ਵੀ ਤੁਸੀਂ ਪ੍ਰੋਟੀਨ ਲਓ ਜੀ, ਐਨਰਜੀ ਸਾਡੀ ਬਾਡੀ ਦੇ ਵਿੱਚ ਕਾਰ ਘੱਟ ਆ, ਤੁਸੀਂ ਡਾਇਰੈਕਟ ਪ੍ਰੋਟੀਨ ਲਓ ਜੀ, ਲੈ ਸਕਦੇ ਆ।
ਐਕਸਟਰਾ ਪ੍ਰੋਟੀਨ ਕਿਹੜਾ ਹੁੰਦਾ ਜੀ?
ਪਰ ਕਾਰਨ ਕੀ ਆ, ਤੁਹਾਡੇ ਜਿੱਥੇ ਬਲੌਕੇਜ ਆ ਗਈ ਬਾਡੀ ਦੇ ਵਿਚਕਾਰ, ਉੱਥੇ ਤੁਸੀਂ ਐਕਸਟਰਾ ਪ੍ਰੋਟੀਨ ਨਹੀਂ ਲੈ ਸਕਦੇ ਜੀ।
ਹੂੰ ਹੂੰ
ਬੂੰਦਾਂ ਦੇ ਵਿਚਕਾਰ ਬਹੁਤ ਜ਼ਿਆਦਾ ਗੁੱਡ ਰਿਜ਼ਲਟ ਆ, ਜਿਸ ਤਰ੍ਹਾਂ ਕਹਿ ਦਈਏ ਇਹ ਕੋਈ ਆਮ ਮੈਡੀਸਨ ਨਹੀਂ, ਬਿਲਕੁਲ ਹੀ ਨਹੀਂ, ਇੱਕ ਪਰਸੈਂਟ ਵੀ ਨਹੀਂ ਜੀ।
ਸਾਈਡ ਇਫੈਕਟ ਤਾਂ ਨਹੀਂ ਕੋਈ? ਪੀ ਕੇ ਦਿਖਾਓਗੇ?
ਹਾਂਜੀ ਜ਼ਰੂਰ ਜੀ, ਇਹ ਸਾਡੇ ਨੈਚੁਰਲ ਤੌਰ ਤੇ ਕੀ ਆ, ਪਲਾਂਟਸ ਤੋਂ ਬਣੀ ਹੋਈ ਮੈਡੀਸਨ ਆ।
ਅੱਛਾ।
ਹਾਂਜੀ, ਕੁਦਰਤੀ ਟ੍ਰੀਟਮੈਂਟ ਆ। ਇਹ ਕੀ ਆ, ਉਹ ਜਿਹੜੇ ਪਲਾਂਟਸ ਆਪਣਾ ਗੱਲ ਕਰ ਲਈ ਘਰ ਦੇ ਵਿਚਕਾਰ ਲੱਗੇ, ਉਹਨਾਂ ਦਾ ਹੀ ਇੱਕ ਨਿਚੋੜ ਕੱਢ ਕੇ ਮੈਡੀਸਨ ਬਣਾਈ ਜਾਂਦੀ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਜਿਹੜਾ ਹਾਰਮੋਨਲ ਪ੍ਰੋਬਲਮ ਆ ਜਾਂਦੀ ਹੈ, ਹਾਰਮੋਨਸ ਦੀ ਪ੍ਰੋਬਲਮ ਜਦੋਂ ਅਨਬੈਲੈਂਸ ਹੁੰਦੇ ਆ, ਇੱਕ ਵੱਡਾ ਕਾਰਨ ਤਾਂ ਇਹ ਹੈ ਜੀ।
ਹੂੰ ਹੂੰ
ਦੂਜਾ ਵੱਡਾ ਕਾਰਨ ਇਹ ਹੈ ਵੀ ਜਦੋਂ ਬੀਪੀ ਅਪ ਡਾਊਨ ਹੋਣ ਲੱਗ ਜਾਂਦਾ ਜੀ, ਠੀਕ ਹੈ ਜੀ, ਉਹਦੇ ਨਾਲ ਵੀ ਪ੍ਰੋਬਲਮ ਆਉਂਦੀ ਹੈਗੀ ਆ।
ਹੂੰ
ਬੀਪੀ ਦੇ ਨਾਲ ਮਿਸਕੈਰੇਜ ਵੀ ਹੋ ਜਾਂਦਾ ਜੀ। ਬੂੰਦਾਂ ਨਹੀਂ ਜੀ, ਇਹ ਤਾਂ ਅੰਮ੍ਰਿਤ ਹੈ ਜੀ। ਹਾਂਜੀ, ਇਹ ਬੂੰਦਾਂ ਜਿਹੜੀਆਂ ਇਹ ਬੜੀ ਪਾਵਰਫੁਲ ਚੀਜ਼ ਹੈਗੀ ਆ, ਕਿਉਂਕਿ ਦੇਖੋ ਜਿਹੜੇ ਪੰਦਰਾਂ ਸੋਲਾਂ ਸਾਲ ਤੋਂ ਬੇਔਲਾਦ ਬੈਠੇ ਹੋਏ ਆ, ਉਹਨਾਂ ਵਾਸਤੇ ਤਾਂ ਇਹ ਇੱਕ ਵਰਦਾਨ ਹੈ ਜੀ, ਇੱਕ ਬਹੁਤ ਵੱਡੀ ਚੀਜ਼ ਹੈ ਇਹ, ਕਿਉਂਕਿ ਜਿਨ੍ਹਾਂ ਦੇ ਘਰ ਖੁਸ਼ੀਆਂ ਆਉਂਦੀਆਂ ਨਾ ਜੀ, ਇਹ ਉਹਨਾਂ ਨੂੰ ਪਤਾ ਵੀ ਇਹ ਕੀ ਚੀਜ਼ ਹੈ, ਹੈ ਨਾ ਜੀ।
ਅੱਛਾ। ਹੂੰ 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 ਅੱਛਾ, ਇਹ ਇਹ ਬੂੰਦਾਂ ਦੇ ਜ਼ਰੀਏ ਖੁਸ਼ੀਆਂ ਆ ਜਾਂਦੀਆਂ ਨੇ?
ਜੀ ਜੀ ਜ਼ਰੂਰ, ਇਹ ਬੂੰਦਾਂ ਹੀ ਇਹ ਬੂੰਦਾਂ ਹੀ ਤਾਂ ਸਾਡਾ ਮਤਲਬ ਕਿ ਸਭ ਤੋਂ ਵੱਡੀ ਚੀਜ਼ ਇਹ ਹੈਗੀ ਆ, ਇਹ ਵਰਦਾਨ ਹੈਗਾ ਵੀ ਜਿਹਦੇ ਨਾਲ ਪੇਸ਼ੈਂਟਸ ਜਿਹੜੇ ਹੈਗੇ ਆ ਬਹੁਤ ਮਤਲਬ ਕਿ ਇੱਥੇ ਆਸ਼ਾ ਦੇ ਨਾਲ ਆਉਂਦੇ ਹੈਗੇ ਤੇ ਠੀਕ ਹੋ ਕੇ ਜਾਂਦੇ ਹੈਗੇ ਆ ਜੀ।
ਹੂੰ ਜੀ ਜੀ ਜੀ।
ਇਹ ਬੂੰਦਾਂ ਹੀ ਸਭ ਤੋਂ ਵੱਡਾ ਵਰਕ ਕਰਦੀਆਂ ਹੈਗੀਆਂ ਲੋਕਾਂ ਦੀ ਲਾਈਫ ਦੇ ਵਿੱਚ ਖੁਸ਼ੀਆਂ ਲਿਆਉਣ ਦੇ ਵਿੱਚ।
ਦੇਖੋ ਸਰ, ਸਾਡਾ ਡਿਸਟ੍ਰਿਕਟ ਹੈਗਾ ਜੀ ਮੁਕਤਸਰ। ਮੁਕਤਸਰ ਤੋਂ ਸਿਰਫ ਹੀ ਯਾਨੀ ਕਿ ਦਸ ਬਾਰਾਂ ਕਿਲੋਮੀਟਰ ਤੇ ਹੈ ਸਾਡਾ ਪਿੰਡ ਭਾਗਸਰ।
ਹੂੰ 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 ਹੂੰ
ਹਾਂਜੀ, ਭਾਗਸਰ ਆਓ, ਤੁਹਾਡੀ ਹਰ ਇੱਕ ਪ੍ਰੋਬਲਮ ਕੀ ਆ ਸੋਲਵ ਕੀਤੀ ਜਾਊਗੀ। ਜਿਸ ਤਰ੍ਹਾਂ ਥੱਕ ਚੁੱਕੇ ਆ ਕਈ ਪੇਸ਼ੈਂਟ ਡਾਕਟਰਾਂ ਦੇ ਕੋਲੇ ਜਾ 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 ਕੇ, ਹਨਾ।
ਹੂੰ ਅੱਕ ਵੀ ਚੁੱਕੇ ਨੇ ਜੀ ਜੇਬ ਵਾਲੇ ਪਾਸਿਓਂ, ਖਾਸ ਕਰਕੇ ਕਮਰਸ਼ੀਅਲ ਡਾਕਟਰਾਂ ਤੋਂ।
ਹਾਂਜੀ, ਅੱਕ ਹਾਂਜੀ ਅੱਕ ਵੀ ਚੁੱਕੇ ਬਿਲਕੁਲ। ਹਾਂਜੀ, ਜਿਸ ਤਰ੍ਹਾਂ ਸਾਡੇ ਪੇਸ਼ੈਂਟ ਤੁਹਾਨੂੰ ਦੱਸਦੇ ਹੋਣਗੇ ਵੀ ਸਾਡੇ ਪਿੱਤੇ ਦੀ ਪਥਰੀ ਆ ਜੀ, ਸਾਡੇ ਰਸੌਲੀਆਂ, ਦੇਖੋ ਚਾਲੀ ਪੰਜਾਹ ਹਜ਼ਾਰ ਰੁਪਇਆ ਲੱਗਦਾ ਅੱਜ ਦੀ ਡੇਟ ਦੀ ਗੱਲ ਕਰੀਏ
ਹਾਂਜੀ
ਹੂੰ ਹੂੰ ਹੂੰ
ਆਪਰੇਸ਼ਨ ਤੇ, ਹਨਾ। ਸਿਰਫ ਨਾਰਮਲ ਤੇ ਬੜੇ ਸਸਤੇ ਤਰੀਕੇ ਦੇ ਨਾਲ ਤੁਹਾਡਾ ਟ੍ਰੀਟਮੈਂਟ ਕੀਤਾ ਜਾਊਗਾ ਜੀ।
ਜੀ ਜੀ ਮੁਕਤਸਰ ਤੋਂ ਭਾਗਸਰ ਆਉਣਾ ਹੋਵੇ ਜੀ, ਮੁਕਤਸਰ ਤੋਂ ਭਾਗਸਰ ਸਿਰਫ ਦਸ ਕਿਲੋਮੀਟਰ ਤੇ ਹੈਗਾ ਜੀ, ਦਸ ਕਿਲੋਮੀਟਰ ਦੀ ਦੂਰੀ ਤੇ ਹੈ ਮੰਡੀ।
ਹੂੰ ਇੱਕ ਮੰਡੀ ਵੀ ਬੜੀ ਮਸ਼ਹੂਰ।
ਹਾਂਜੀ, ਭਾਗਸਰ ਦੇ ਨਾਲ ਪੰਜ ਕਿਲੋਮੀਟਰ ਤੇ ਹੈਗੀ ਹੈ ਜੀ ਲੱਖੇ ਵਾਲੀ ਮੰਡੀ, ਬਹੁਤ ਮਤਲਬ ਕਿ ਨਜ਼ਦੀਕ ਹੀ ਹੈਗਾ।
ਹੂੰ ਹੂੰ
ਦੇਖੋ ਸਰ, ਸਾਡਾ ਵਿਲੇਜ ਹੈਗਾ ਭਾਗਸਰ, ਇੱਥੇ ਸਿਰਫ ਕਪੂਰਾ ਪੱਤੀ ਦੇ ਵਿਚਕਾਰ ਆਪਣਾ ਕਲੀਨਿਕ ਆ।
ਹੂੰ ਹੂੰ
ਕਾਰਨ ਕੀ ਆ, ਤੁਸੀਂ ਮੁਕਤਸਰ ਤੋਂ ਸਿਰਫ ਹੀ ਦਸ ਕਿਲੋਮੀਟਰ ਤੇ ਆਪਣਾ ਪਿੰਡ ਪੈ ਜਾਂਦਾ ਭਾਗਸਰ, ਉੱਥੇ ਸਾਨੂੰ ਆ ਕੇ ਤੁਸੀਂ ਮਿਲ ਸਕਦੇ।
ਹੂੰ
ਹਾਂਜੀ ਹਾਂਜੀ, ਕੁਝ ਟਾਈਮ ਲਈ ਅਸੀਂ ਮੁਕਤਸਰ ਵੀ ਕਰ ਰਹੇ ਹਾਂ, ਜਾਣੀ ਕਿ ਤੇ ਥੋੜੇ ਟਾਈਮ ਦੇ ਵਿਚਕਾਰ ਹੀ ਮੁਕਤਸਰ ਬੈਠਿਆ ਕਰਾਂਗੇ, ਜਿਵੇਂ ਪੇਸ਼ੈਂਟ ਨੂੰ ਆਉਣਾ ਜਾਣਾ ਬਹੁਤ ਸੌਖਾ ਹੈ।
ਹੂੰ ਹੂੰ
ਕਾਰਨ ਕੀ ਹੈ, ਜਦੋਂ ਸਾਡੇ ਹਾਰਟ ਦੇ ਵਿਚਕਾਰ ਬਲੌਕੇਜ ਆਊਗੀ, ਉਸ ਤਰ੍ਹਾਂ ਸਾਡੇ ਕੀ ਇੱਕ ਸਾਰੀ ਬਾਡੀ ਦੇ ਵਿਚਕਾਰ ਪ੍ਰੋਬਲਮ ਕ੍ਰੀਏਟ ਹੋ ਜਾਣੀ ਹੈ, ਸਾਡੇ ਬ੍ਰੇਨ ਦੀ ਹੋ ਜਾਣੀ ਆ, ਦਿਲ ਵਿੱਚ ਜ਼ਿਆਦਾ ਡਰ ਬੈਠ ਜਾਣਾ, ਜਿਵੇਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਬੱਚੇ ਡਰ ਜਾਂਦੇ ਆ, ਜਾਂ ਕੀ ਆ ਜ਼ਿਆਦਾ ਜਾਣੀ ਕਿ ਇਰੀਟੇਸ਼ਨ, ਗੁੱਸਾ, ਸੁਭਾਅ ਦੇ ਵਿਚਕਾਰ ਚਿੜਚਿੜਾਪਨ, ਜ਼ਿਆਦਾਤਰ ਕੀ ਆ ਇਹਦੇ ਨਾਲ ਬੀਪੀ ਵਧਣਾ, ਕੋਲੈਸਟਰੋਲ ਦੀ ਪ੍ਰੋਬਲਮ, ਜਿਸ ਤਰ੍ਹਾਂ ਕਰਕੇ ਟ੍ਰਾਈਗਲਿਸਰਾਈਡ।
ਹੂੰ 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 ਹੂੰ
ਅੱਜ ਦੀ ਡੇਟ ਦੇ ਵਿਚਕਾਰ ਹਰ ਇੱਕ ਦਾ ਜਦੋਂ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ, ਕਿਸੇ ਦਾ ਸੱਤ ਸੌ ਪੰਜ ਸੌ ਟ੍ਰਾਈਗਲਿਸਰਾਈਡ ਵੱਧ ਜਾਂਦਾ ਜੀ।
ਉਹ ਕੀ ਹੁੰਦਾ ਜੀ?
ਉਹ ਹਾਰਟ ਦਾ ਇੱਕ ਕੋਲੇਸਟ੍ਰੋਲ ਆ, ਜਿਸ ਤਰ੍ਹਾਂ ਗੱਲ ਕਰੀਏ ਸਾਡੇ ਬੋਡੀ ਦੇ ਵਿੱਚ ਕਾਰ ਖੂਨ ਗਾੜਾ ਆ ਜਾਂਦਾ ਕਹਿਣਾ ਮਤਲਬ। ਦੇਖੋ ਜੀ, ਕਾਰਨ ਕੀ ਆ, ਜਿਸ ਤਰ੍ਹਾਂ ਗੱਲ ਕਰੀਏ ਇੱਕ ਮੱਛੀ ਆ, ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਪਾਣੀ ਦੇ ਵਿੱਚੋਂ ਉਹਨੂੰ ਬਾਹਰ ਕੱਢਾਂਗੇ ਤਾਂ ਉਹ ਇੱਕ ਤੜਫਦੀ ਹੈ ਨਾ। ਉਸੇ ਤਰ੍ਹਾਂ ਸਾਡਾ ਇੱਕ ਹਾਰਟ ਆ, ਹਾਰਟ ਦਾ ਕੀ ਵਰਕ ਆ ਸਾਡੀ ਬਾਡੀ ਦੇ ਵਿਚਕਾਰ ਸਾਡੇ ਬਲੱਡ ਦੇ ਸਰਕਲ ਨੂੰ ਪਤਲਾ ਕਰਕੇ ਇਕੱਲੇ ਇਕੱਲੇ ਅੰਗ ਤੱਕ ਪਹੁੰਚਾਉਣਾ।
ਹੂੰ
ਜਦੋਂ ਹੁੰਦਾ ਕੀ ਆ, ਸਾਡੀ ਬਾਡੀ ਦੇ ਵਿਚਕਾਰ ਬਲੌਕੇਜ ਆ ਜਾਂਦੀ ਆ ਤੇ ਸਾਡੇ ਕੀ ਆ ਹਾਰਟ ਜਿਹੜੀ ਆ ਇਹਦੀ ਤੱਕ ਖੂਨ ਗਾੜਾ ਆ ਜਾਂਦਾ, ਜਦੋਂ ਹਾਰਟ ਤੱਕ ਬਲੱਡ ਦਾ ਸਰਕਲ ਸਹੀ ਪ੍ਰੋਪਰ ਨਹੀਂ ਪਹੁੰਚ ਪਾਉਂਦਾਗਾ, ਉਦੋਂ ਕੀ ਹੈ ਫਿਰ ਸਾਡੀ ਧੜਕਣ ਵਧਣ ਸ਼ੁਰੂ ਹੋ ਜਾਂਦੀ ਹੈ, ਹਾਂਜੀ ਹਾਂਜੀ।
ਓਕੇ, ਅਨਿਯਮਿਤ ਹੋ ਜਾਂਦੀ।
ਜਦੋਂ ਸਾਡੀ ਧੜਕਣ ਵਧੂਗੀ, ਆਟੋਮੈਟਿਕਲੀ ਸਾਡਾ ਬੀਪੀ ਵੀ ਵਧੂਗਾ ਜਾਂ ਕਈ ਵਾਰੀ ਸਾਡਾ ਕੀ ਬੀਪੀ ਘਟੂਗਾ, ਹਾਰਟ ਫਿਰ ਪੰਪਿੰਗ ਕਰਦਾ ਜ਼ੋਰ ਲਾਉਂਦਾ ਜੀ, ਉਸ ਨਾਲ ਸਾਨੂੰ ਅਟੈਕ ਆਉਣ ਦਾ ਵੀ ਡਰ ਬਣਿਆ ਰਹਿੰਦਾ।
ਹੂੰ ਓਕੇ। ਅੱਛਾ, ਫਿਰ ਦਿਲ ਨੂੰ ਮਜ਼ਬੂਤ ਕਿਵੇਂ ਰੱਖਿਆ ਜਾ ਸਕਦਾ ਹੈ?
ਇਸ ਲਈ ਕੀ ਹੈ, ਹਾਰਟ ਨੂੰ ਮਜ਼ਬੂਤ ਰੱਖਿਆ ਸਕਦਾ। ਇੱਕ ਤਾਂ ਜੀ ਅੱਜ ਦੀ ਡੇਟ ਦੇ ਵਿਚਕਾਰ ਸਾਨੂੰ ਫੋਨ ਦਾ ਖਹਿੜਾ ਛੱਡਣਾ ਪੈਣਾ, ਦੂਸਰੀ ਗੱਲ ਐਕਸਰਸਾਈਜ਼। ਦੇਖੋ ਫੋਨ ਦਾ ਖਹਿੜਾ ਇਸ ਤਰ੍ਹਾਂ ਜੀ, ਟਾਈਮ ਸਪੈਂਡ ਕਰਿਆ ਕਰੋ ਆਪਣੀ ਫੈਮਿਲੀ ਦੇ ਨਾਲ ਔਰ ਕਿ ਐਕਸਰਸਾਈਜ਼ ਨੂੰ ਟਾਈਮ ਦਿਓ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਐਕਸਰਸਾਈਜ਼ ਤੁਸੀਂ ਅੱਜ ਦੀ ਗੱਲ ਕਰੀਏ ਵੀ ਕੋਈ ਹਰ ਇੱਕ ਬੰਦਾ ਕਹਿ ਦਿੰਦਾ ਵੀ ਮੈਨੂੰ ਕੁਝ ਵੀ ਕਰਨਾ ਨਾ ਪਵੇ, ਮੈਡੀਸਨ ਦੇ ਨਾਲ ਹੀ ਮੈਂ ਇਕੱਲਾ ਠੀਕ ਹੋ ਜਾ।
ਹੂੰ ਹੂੰ
ਐਕਸਰਸਾਈਜ਼ ਨਾਲ ਨਾਲ ਬਹੁਤ ਜ਼ਰੂਰੀ ਹੈ ਜੀ।
ਜੀ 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 ਜੀ।
ਸਰ ਦੇਖੋ, ਜਿਹੜੀ ਭੈਣਾਂ ਨੂੰ ਪ੍ਰੋਬਲਮ ਆ ਰਹੀ ਹੈ ਨਾ, ਔਰਤਾਂ ਨੂੰ ਪ੍ਰੋਬਲਮ ਆ ਰਹੀ ਹੈ ਨਾ ਇਸ ਟਾਈਮ, ਉਹ ਸਿਰਫ ਬੱਚਿਆਂ ਕਰਕੇ ਆ ਰਹੀ ਹੈ, ਕਿਉਂਕਿ ਬੱਚਿਆਂ ਦਾ ਕਰਕੇ ਮਾਨਸਿਕ ਤੌਰ ਤੇ ਜਿਹੜੀਆਂ ਲੇਡੀਜ਼ ਪਰੇਸ਼ਾਨ ਰਹਿਣਾ ਸ਼ੁਰੂ ਹੋ ਗਈਆਂ। ਹਾਂਜੀ, ਹਾਰਮੋਨਲ ਚੇਂਜਸ ਆ ਜਾਂਦੇ ਹੈਗੇ ਆ। ਅੱਛਾ, ਬੱਚਿਆਂ ਕਰਕੇ ਕਿਵੇਂ ਮਤਲਬ ਕਿ ਪ੍ਰੋਬਲਮ ਆਉਂਦੀ ਹੈ ਜੀ?
ਹੂੰ
ਕਿਉਂਕਿ ਬੱਚਿਆਂ ਨੂੰ ਜਿਹੜੀਆਂ ਅੱਜ ਕੱਲ੍ਹ ਦੀਆਂ ਮਦਰਸ ਹੈ, ਮਦਰ ਫੀਡ ਤਾਂ ਦੇਣਾ ਸਟਾਰਟ ਨਹੀਂ ਕਰਦੀਆਂ ਹੈਗੀਆਂ, ਉਹਨਾਂ ਨੂੰ ਚੰਗਾ ਹੀ ਨਹੀਂ ਲੱਗਦਾਗਾ, ਕਿਉਂਕਿ ਉਹਨਾਂ ਦਾ ਫਿਗਰ ਖਰਾਬ ਹੋ ਜਾਂਦਾ।
ਹੂੰ
ਤਾਂ ਇਸ ਕਰਕੇ ਕੀ ਹੈ, ਉਹ ਬੋਟਲਸ ਦੇ ਦਿੰਦੀਆਂ ਹੈਗੀਆਂ, ਦੁੱਧ ਪਾ ਕੇ ਦੇ ਦਿੰਦੀਆਂ ਬੋਟਲਸ ਦੇ ਵਿੱਚ, ਠੀਕ ਹੈ ਜੀ।
ਹੂੰ ਹੂੰ
ਉਹ ਜਿਹੜੀਆਂ ਬੋਟਲਸ ਵੀ ਦਿੰਦੀਆਂ, ਉਹ ਵੀ ਪਲਾਸਟਿਕ ਦੀਆਂ ਦੇ ਦਿੰਦੀਆਂ, ਬਹੁਤ ਗਲਤ ਹੈ ਜੀ। ਉਹਦਾ ਟੁੱਟਣਾ ਫੁੱਟਣਾ ਵੀ ਜ਼ਰੂਰੀ ਹੈ। ਜੇ ਆਪਾਂ ਕੋਈ ਚੀਜ਼ ਲੈ ਕੇ ਆਂਦੀ ਹੈ, ਯੂਜ਼ ਕੀਤੀ ਹੈ, ਤਾਂ ਉਹਦਾ ਟੁੱਟਣਾ ਫੁੱਟਣਾ ਵੀ ਜ਼ਰੂਰੀ ਹੈ ਜੀ, ਠੀਕ ਹੈ ਜੀ।
ਅੱਛਾ,
ਤੁਸੀਂ ਸਟੀਲ ਦਾ ਜਿਹੜਾ ਹੈਗਾ ਬਰਤਨ ਯੂਜ਼ ਕਰ ਸਕਦੇ ਹੋ, ਸਟੀਲ ਦੀ ਬੋਟਲ ਯੂਜ਼ ਕਰ ਸਕਦੇ ਹੋ, ਕੱਚ ਦੀ ਯੂਜ਼ ਕਰ ਸਕਦੇ ਹੋ, ਜੋ ਵੀ ਜ਼ਰੂਰ ਫਰਕ ਪਊਗਾ ਜੀ, ਕਿਉਂਕਿ ਦੇਖੋ ਪਹਿਲੀ ਗੱਲ ਤਾਂ ਇਹ ਹੈ, ਜਿਹੜੀ ਪਲਾਸਟਿਕ ਦੀ ਬੋਟਲ ਹੁੰਦੀ ਹੈ ਨਾ ਜੀ, ਉਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਸਰਫ ਦੇ ਨਾਲ ਵੀ ਉਹਨੂੰ ਵਾਸ਼ ਕਰਦੇ ਹੋ ਨਾ, ਠੀਕ ਹੈ, ਉਹਦਾ ਤਾਂ ਵੀ ਉਹਦੇ ਵਿੱਚ ਜਿਹੜੀ ਚਕਨਾਹਟ ਹੈਗੀ ਆ ਉਹ ਲਹਿੰਦੀ ਨਹੀਂ ਹੈਗੀ, ਉਹ ਖਤਮ ਹੀ ਨਹੀਂ ਹੁੰਦੀ ਹੈਗੀ।
ਫਰਕ ਪਊਗਾ ਜੀ ਬੱਚੇ ਦੀ ਸਿਹਤ ਨੂੰ?
ਤਾਂ ਕਈ ਮਦਰਸ ਕੀ ਆ, ਕਹਿ ਦਿੰਦੇ ਆ ਵੀ ਉਬਾਲ ਕੇ ਚਲੋ ਜੀ ਇਹਦੇ ਵਿੱਚ ਆਪਾਂ ਦੁੱਧ ਪਾ ਦਿੰਦੇ ਆ, ਉਹ ਉਬਾਲ ਕੇ ਵੀ ਨਹੀਂ ਸੈੱਟ ਹੁੰਦੀਆਂ ਹੈਗੀਆਂ, ਠੀਕ ਹੈ ਜੀ। ਉਬਾਲ ਕੇ ਕੀ ਆ, ਉਹਦੇ ਵਿੱਚ ਹੋਰ ਵੀ ਸਮੈਲ ਆਉਣ ਲੱਗ ਪੈਂਦੀ ਹੈ, ਠੀਕ ਹੈ ਜੀ।
ਜੀ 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 ਜੀ।
ਤਾਂ ਜਿਹੜੀ ਉਹ ਸਮੈਲ ਆ ਉਹ ਵੀ ਬੱਚੇ ਦੇ ਅੰਦਰ ਜਾਂਦੀ ਹੈ, ਜਿਹੜੀ ਉਹਦੇ ਵਿੱਚ ਗੰਦਗੀ ਜੰਮ ਜਾਂਦੀ ਹੈ ਉਹ ਵੀ ਬੱਚੇ ਦੇ ਅੰਦਰ ਜਾਂਦੀ ਹੈ, ਤੇ ਬੱਚੇ ਹੈਲਥੀ ਕਿੱਥੋਂ ਹੋ ਜਾਣਗੇ ਜੀ? ਦੇਖੋ ਜੀ, ਇਹ ਪ੍ਰੋਬਲਮਸ ਆਉਣੀਆਂ ਹੀ ਆਉਣੀਆਂ, ਹਰ ਇੱਕ ਲੇਡੀਜ਼ ਨੂੰ ਪ੍ਰੋਬਲਮ ਆ ਸਕਦੀ ਹੈ ਜਿਨ੍ਹਾਂ ਨੂੰ ਆਪਦੇ ਫਿਗਰ ਖਰਾਬ ਹੋਣ ਦੀ ਟੈਨਸ਼ਨ ਹੈ।
ਅੱਛਾ।
ਕਿਉਂਕਿ ਫਿਗਰ ਖਰਾਬ ਹੋਣ ਦੀ ਟੈਨਸ਼ਨ ਆ, ਕਿਉਂਕਿ ਮਦਰ ਫੀਡ ਦੇ ਹੀ ਨਹੀਂ ਰਹੀਆਂ ਹੈਗੀਆਂ ਬੱਚਿਆਂ ਨੂੰ, ਠੀਕ ਹੈ।
ਹੂੰ ਹੂੰ
ਜਦੋਂ ਮਦਰ ਫੀਡ ਨਹੀਂ ਦੇਊਗੀ ਤਾਂ ਜੋ ਕੁਦਰਤ ਨੇ ਇੱਕ ਨਿਜ਼ਮ ਬਣਾਇਆ, ਬੱਚਾ ਹੋਊਗਾ ਤਾਂ ਦੁੱਧ ਵੀ ਆਊਗਾ ਜੀ, ਠੀਕ ਹੈ।
ਜੀ ਜੀ।
ਜਿਹੜਾ ਉਹ ਨਿਜ਼ਮ ਬਣਾਇਆ, ਜੇ ਆਪਾਂ ਉਹ ਨਿਜ਼ਮ ਦੇ ਨਾਲ ਖਿਲਵਾੜ ਕਰਦੇ ਹਾਂ, ਠੀਕ ਹੈ, ਤਾਂ ਉਹਨੇ ਕੋਈ ਨਾ ਕੋਈ ਪ੍ਰੋਬਲਮ ਤਾਂ ਕ੍ਰੀਏਟ ਕਰਨੀ ਹੀ ਕਰਨੀ ਹੈ, ਠੀਕ ਹੈ ਜੀ।
ਹੂੰ ਹੂੰ ਕਰਨੀ ਕਰਨੀ ਹੈ। ਜੀ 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 ਜੀ।
ਜੇ ਹੁਣ ਆਪਾਂ ਪਲਾਂਟਸ ਨੂੰ ਆਪਾਂ ਕੱਟਦੇ ਹਾਂ, ਦਰਖਤਾਂ ਨੂੰ ਕੱਟਦੇ ਹਾਂ, ਤੇ ਆਪਾਂ ਆਕਸੀਜਨ ਕਿੱਥੋਂ ਲੱਭ ਲਾਂਗੇ? ਫਿਰ ਆਪਾਂ ਨਕਲੀ ਦੀ ਆਕਸੀਜਨ ਦਾ ਹੀ ਸਹਾਰਾ ਲਵਾਂਗੇ, ਠੀਕ ਹੈ ਜੀ।
ਹੂੰ ਜੀ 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 ਜੀ।
ਤਾਂ ਜਿਹੜਾ ਇਹ ਚੀਜ਼ ਹੈਗੀ ਆ, ਉਹ ਜਿਹੜਾ ਮਿਲਕ ਹੁੰਦਾ ਉਹ ਮਦਰ ਦੀ ਬ੍ਰੈਸਟ ਦੇ ਵਿੱਚ ਛਿੱਡੀਆਂ ਦੇ ਰੂਪ ਦੇ ਵਿੱਚ ਜੰਮਣਾ ਸਟਾਰਟ ਹੋ ਜਾਂਦਾ ਜੀ, ਠੀਕ ਹੈ ਜੀ।
ਅੱਛਾ। ਹੂੰ
ਉਹਨਾਂ ਨੇ ਫਿਰ ਗੰਢਾਂ ਦਾ ਰੂਪ ਲੈਣਾ ਹੀ ਲੈਣਾ ਜੀ।
ਜੀ, ਜੀ।
ਹਾਂਜੀ ਹਾਂਜੀ, ਇਹ ਬੂੰਦਾਂ ਦੇ ਨਾਲ ਹੀ ਸਭ ਕੁਝ ਠੀਕ ਕਰੀਦਾ ਸਰ। ਇਹ ਬੂੰਦਾਂ ਹੀ ਸਾਰੇ ਕਾਸੇ ਤੇ ਵਰਕ ਕਰਦੀਆਂ, ਚਾਹੇ ਕਿਸੇ ਵੀ ਤਰ੍ਹਾਂ ਦੀ ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਦੇ ਨਹੁੰ ਦੇ ਤੱਕ ਵੀ ਜੀ, ਇਹ ਬੂੰਦਾਂ ਹੀ ਕੰਮ ਕਰਦੀਆਂ।